ਦੋਸਤੋ, ਬੀਤੇ ਕੱਲ੍ਹ ਦੁਪਹਿਰ 1 ਵਜੇ ਤੋਂ ਮੀਂਹ ਪੈ ਰਿਹਾ ਬਠਿੰਡੇ ਤੇ ਅੱਜ ਹੁਣ 3:58 ਤੱਕ ਤੁਸੀਂ ਦੇਖ ਸਕਦੇ ਹੋ ਵੀ ਜਾਰੀ ਹੈ ਬਾਰਿਸ਼, ਬਹੁਤ ਜ਼ਿਆਦਾ ਬਾਰਿਸ਼ ਹੈ। ਸ਼ਹਿਰ ਕੋਈ ਕੰਮ ਗਿਆ ਸੀ, ਰੋਕ ਕੇ ਤੁਹਾਡੇ ਨਾਲ ਗੱਲਾਂ ਕਰ ਰਹੇ ਹਾਂਗਾ, ਨਾਲੋਂ ਨਾਲ ਰੇਡੀਓ ਸੁਣ ਰਹੇ ਹਾਂ, ਆਕਾਸ਼ਵਾਣੀ ਦੇ ਪ੍ਰਸਾਰਣ ਸੁਣ ਰਹੇ ਹਾਂ ਗੱਡੀ ਦੇ ਵਿੱਚ। ਇਸ ਵੇਲੇ ਪ੍ਰੋਗਰਾਮ ਸਖੀ ਸਹੇਲੀ ਚੱਲ ਰਿਹਾ, ਤੁਹਾਨੂੰ ਸੁਣਵਾ ਦਿੰਦਾ ਜੀ।
और उसका छिलका निकाल लिया जाए, उससे कद्दूकस में घिस लिया जाए और गाजर को उबालना नहीं है, गाजर को छील के
ਸਖੀ ਸਹੇਲੀ ਦੇ ਵਿੱਚ
कद्दूकस में घिस
ਦੋ ਸਖੀਆਂ, ਯਾਨੀ ਕਿ ਦੋ ਅਨਾਉਂਸਰ, ਉਦਘੋਸ਼ਕ ਬੈਠਦੀਆਂ ਨੇ, ਬਹੁਤ ਵਧੀਆ ਗੱਲਾਂ ਇਹ ਕਰਦੀਆਂ ਨੇ। ਤੇ ਇਸ ਤੋਂ ਪਹਿਲਾਂ ਇਹਨਾਂ ਨੇ ਜੋ ਵਿਸ਼ਾ ਲਿਆ ਹੋਇਆ ਸੀਗਾ, ਉਹ ਵਿਆਹਾਂ ਦੇ ਵਿੱਚ ਫਜ਼ੂਲ ਖਰਚੀ ਦਾ ਵਿਸ਼ਾ ਲਿਆ ਹੋਇਆ ਸੀ। ਬੜੇ ਵਧੀਆ ਤਰੀਕੇ ਦੇ ਨਾਲ, ਬੜੀ ਤਫਸੀਲ ਨਾਲ ਇਹਨਾਂ ਨੇ ਉਹ ਵਿਸ਼ਾ ਬਿਆਨ ਕੀਤਾ। ਵਿਆਹਾਂ ਦੇ ਵਿੱਚ ਅਸੀਂ ਜਿੰਨੀ ਫਜ਼ੂਲ ਖਰਚੀ ਕਰ ਦਿੱਤੀ ਹੈ, ਅਸੀਂ ਆਪਣਾ ਆਨੰਦ ਘਟਾ ਕੇ, ਵਿਆਹ ਦੇ ਉਸ ਸਾਡੇ ਸਮੇਂ ਦਾ ਜੋ ਪਰਿਵਾਰ ਨੇ ਆਨੰਦ ਮਾਣਨਾ ਹੁੰਦਾ ਹੈ, ਉਹ ਆਨੰਦ ਘਟਾ ਕੇ ਅਸੀਂ ਆਪਣੀ ਚਿੰਤਾਵਾਂ ਵਧਾ ਲਈਆਂ ਨੇ ਤੇ ਉੱਤੋਂ ਕਰਜ਼ਾ ਜਿਹੜਾ ਹੈ ਉਹ ਵੀ ਵਧਾ ਲਿਆ ਹੈਗਾ। ਸੋ ਆਕਾਸ਼ਵਾਣੀ ਦੇ ਪ੍ਰਸਾਰਣ ਜਿਨ੍ਹਾਂ 'ਚ ਤੁਸੀਂ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਉਹ ਸੁਣ ਸਕਦੇ ਹੋ, ਆਕਾਸ਼ਵਾਣੀ ਦੇ ਪ੍ਰਸਾਰਣਾਂ ਦੇ ਵਿੱਚ ਸੁਨੇਹੇ ਸੰਦੇਸ਼ ਤੁਹਾਨੂੰ ਮਿਲਦੇ ਰਹਿਣਗੇ। ਆਕਾਸ਼ਵਾਣੀ ਨੇ ਆਪਣਾ ਲਗਭਗ 90 ਕੁ ਸਾਲਾਂ ਦਾ ਸਫ਼ਰ ਪੂਰਾ ਕਰ ਲਿਆ। ਇਸ ਸਫ਼ਰ ਦੇ ਵਿੱਚ ਆਕਾਸ਼ਵਾਣੀ ਨੇ ਮੁਲਕ ਦੇ ਲਗਭਗ 99% ਹਿੱਸੇ ਨੂੰ ਕਵਰ ਕੀਤਾ ਹੈ। ਤੇ ਜੇਕਰ ਵਿਵਿਧ ਭਾਰਤੀ ਦੀ ਗੱਲ ਕਰੀਏ ਤਾਂ ਆਕਾਸ਼ਵਾਣੀ ਬਠਿੰਡਾ ਜਾਂ ਜਿੱਥੇ ਕਿਤੇ ਵੀ ਲੋਕਲ ਰੇਡੀਓ ਸਟੇਸ਼ਨ ਹੈ ਆਕਾਸ਼ਵਾਣੀ ਦੇ, ਉੱਥੇ ਵਿਵਿਧ ਭਾਰਤੀ ਦੇ ਪ੍ਰਸਾਰਣ ਲਗਭਗ ਰਿਲੇ ਕੀਤੇ ਹੀ ਜਾਂਦੇ ਨੇ। ਜਿਵੇਂ ਕਿ ਆਕਾਸ਼ਵਾਣੀ ਬਠਿੰਡਾ ਤੋਂ ਵਿਵਿਧ ਭਾਰਤੀ ਦੇ ਪ੍ਰਸਾਰਣ ਸਵੇਰੇ 9 ਤੋਂ 10 ਵਜੇ ਤੱਕ, ਫਿਰ ਉਸ ਤੋਂ ਬਾਅਦ ਦੁਪਹਿਰ 3 ਵਜੇ ਤੋਂ ਲੈ ਕੇ 5 ਵਜੇ ਤੱਕ ਇਹ ਪ੍ਰਸਾਰਣ ਤੇ ਉਸ ਤੋਂ ਬਾਅਦ ਸ਼ਾਮ ਨੂੰ 9 ਤੋਂ 11 ਵਜੇ ਤੱਕ ਇਹ ਪ੍ਰਸਾਰਣ ਰਿਲੇ ਕੀਤੇ ਜਾਂਦੇ ਨੇ। ਸੋ ਇਹਨਾਂ ਪ੍ਰਸਾਰਣਾਂ ਦਾ ਤੁਸੀਂ ਆਨੰਦ ਮਾਣ ਸਕਦੇ ਹੋ। ਉਸ ਦੇ ਨਾਲ ਨਾਲ ਲੋਕਲ ਰੇਡੀਓ ਸਟੇਸ਼ਨ ਦੇ ਉੱਤੇ ਪ੍ਰਸਾਰਿਤ ਕੀਤੇ ਜਾਣ ਵਾਲੇ ਪ੍ਰੋਗਰਾਮਾਂ ਦਾ ਵੀ ਤੁਸੀਂ ਆਨੰਦ ਮਾਣਦੇ ਹੋ। ਆਕਾਸ਼ਵਾਣੀ ਸਾਡੇ ਲਈ ਨੋਸਟੈਲਜਿਕ ਹੈ। ਇਸ ਨੂੰ ਜਦੋਂ ਅਸੀਂ ਯਾਦ ਕਰਦੇ ਹਾਂ ਤੇ ਬਹੁਤ ਕੁਝ ਸਾਨੂੰ ਯਾਦ ਆਉਂਦਾ ਹੈਗਾ। ਬਹੁਤ ਕੁਝ ਸਾਡੇ ਪੇਰੈਂਟਸ, ਸਾਡੇ ਦਾਦੇ ਦਾਦੀ, ਨਾਨੇ ਨਾਨੀਆਂ ਨੇ ਆਕਾਸ਼ਵਾਣੀ ਦੇ ਮਾਧਿਅਮ ਤੋਂ ਸੁਣਿਆ ਹੈ, ਜੋ ਉਹਨਾਂ ਦੀ ਯਾਦਾਂ 'ਚ ਬਸ ਗਿਆ ਹੈ, ਉਹਨਾਂ ਦੀ ਯਾਦਾਂ 'ਚ ਰਲ ਮਿਲ ਗਿਆ ਹੈਗਾ। ਸੋ ਅਸੀਂ ਵੀ ਉਹਨਾਂ ਦੀ ਯਾਦਾਂ ਨੂੰ ਤਰੋਤਾਜ਼ਾ ਰੱਖ ਸਕਦੇ ਹਾਂ ਜੇਕਰ ਅਸੀਂ ਆਕਾਸ਼ਵਾਣੀ ਦੇ ਨਾਲ ਜੁੜਦੇ ਹਾਂ। ਅਸੀਂ ਹਰ ਸੰਭਵ ਕੋਸ਼ਿਸ਼ ਕਰੀਏ ਕਿ ਅਸੀਂ ਆਕਾਸ਼ਵਾਣੀ ਦੇ ਨਾਲ ਜੁੜੀਏ, ਸਾਨੂੰ ਮਜ਼ਾ ਆਏਗਾ, ਸਾਡੀ ਜਾਣਕਾਰੀ ਦੇ ਵਿੱਚ ਇਜ਼ਾਫਾ ਹੋਏਗਾ, ਸਾਡੀ ਬੋਲਚਾਲ ਦੀ ਭਾਸ਼ਾ ਦੇ ਵਿੱਚ ਵੀ ਸੁਧਾਰ ਆਵੇਗਾ ਜੇਕਰ ਅਸੀਂ ਆਕਾਸ਼ਵਾਣੀ ਦੇ ਪ੍ਰੋਗਰਾਮ, ਆਕਾਸ਼ਵਾਣੀ ਦੇ ਪ੍ਰਸਾਰਣ ਸੁਣਦੇ ਹਾਂ। ਸੋ ਅੱਜ ਹੀ ਤੁਸੀਂ ਇੱਕ ਰੇਡੀਓ ਸੈੱਟ ਜ਼ਰੂਰ ਖਰੀਦ ਲਓ ਸਾਥੀਓ। ਅਸੀਂ ਬੜੇ ਪੈਸੇ ਲਾਉਂਦੇ ਹਾਂ, ਫਜ਼ੂਲ ਖਰਚੀ ਜਿਹੜੀ ਆ ਉਹ ਅਸੀਂ ਕੱਪੜੇ ਲੀੜਿਆਂ ਦੇ ਉੱਤੇ ਵੀ ਬਹੁਤ ਕਰਦੇ ਹਾਂ। ਸੋ ਇੱਕ ਰੇਡੀਓ ਸੈੱਟ ਜਿਹੜਾ ਹੈ ਉਹ ਜ਼ਰੂਰ ਖਰੀਦ ਲਓ, ਕਿਉਂਕਿ ਬਿਨਾਂ ਰੇਡੀਓ ਸੈੱਟ ਅਸੀਂ ਸੋਚਦੇ ਹਾਂ ਕਿ ਰੇਡੀਓ ਅਸੀਂ ਫੋਨ ਤੇ ਸੁਣ ਲਾਂਗੇ। ਫੋਨ ਤੇ ਤੁਸੀਂ ਰੇਡੀਓ ਨਹੀਂ ਸੁਣ ਸਕਦੇ। ਕੋਈ ਨਾ ਕੋਈ ਕਾਲ ਜਦੋਂ ਆਉਂਦੀ ਹੈ ਤੁਹਾਨੂੰ ਜਾਂ ਫੋਨ ਦੇ ਉੱਤੇ ਜਦੋਂ ਤੁਸੀਂ ਕੋਈ ਵੀ ਨੋਟੀਫਿਕੇਸ਼ਨ ਚੈੱਕ ਕਰਦੇ ਹੋ, ਉਦੋਂ ਤੁਸੀਂ ਡਿਸਟਰੈਕਟ ਹੋ ਜਾਂਦੇ ਹੋ। ਆਕਾਸ਼ਵਾਣੀ ਨਾਲ ਜੁੜਨ ਦਾ ਬਿਹਤਰ ਤਰੀਕਾ ਹੈ ਕਿ ਤੁਸੀਂ ਇੱਕ ਰੇਡੀਓ ਸੈੱਟ ਆਪਣੇ ਕੋਲ ਹਮੇਸ਼ਾ ਰੱਖੋ। ਉਹ ਤੁਹਾਡੀ ਜਾਇਦਾਦ ਦੇ ਵਿੱਚ ਹੋਣਾ ਚਾਹੀਦਾ, ਤੁਹਾਡੀ ਪ੍ਰੋਪਰਟੀ, ਤੁਹਾਡਾ ਇੱਕ ਐਸੈਟ ਤੁਹਾਡੇ ਕੋਲ ਹੋਣਾ ਚਾਹੀਦਾ ਹੈ ਆਕਾਸ਼ਵਾਣੀ।
ਅਸੀਂ ਆਂਦੇ ਜਾਂਦੇ ਸਫ਼ਰ ਦੇ ਵਿੱਚ ਆਪਣੀ ਗੱਡੀ 'ਚ ਜਦੋਂ ਰੇਡੀਓ ਸੈੱਟ ਔਨ ਕਰਦੇ ਹਾਂ ਤਾਂ ਸਾਨੂੰ ਇੱਕ ਕਿਉਰਿਓਸਿਟੀ ਬਣੀ ਰਹਿੰਦੀ ਹੈ, ਇੱਕ ਉਤਸੁਕਤਾ ਹੁੰਦੀ ਹੈ ਸਾਡੇ ਮਨ ਦੇ ਵਿੱਚ ਕਿ ਹੁਣ ਖੌਰੇ ਅਨਾਉਂਸਰ ਨੇ, ਉਦਘੋਸ਼ਕ ਨੇ ਕਿਹੜੀ ਗੱਲ ਕਰਨੀ ਹੈ, ਕਿਹੜਾ ਗੀਤ ਲਾਉਣਾ ਹੈ। ਤੇ ਇਹ ਸਾਡੀ ਜੋ ਉਤਸੁਕਤਾ ਹੈ, ਇਹ ਉਸ ਵੇਲੇ ਨਹੀਂ ਹੁੰਦੀ ਜਦੋਂ ਅਸੀਂ ਪੈਨ ਡਰਾਈਵ ਦੇ ਉੱਤੇ ਗੀਤ ਲਾਏ ਹੁੰਦੇ ਨੇ। ਸਾਨੂੰ ਪਤਾ ਹੁੰਦਾ ਲਗਭਗ ਕਿ ਸਾਡੀ ਪੈਨ ਡਰਾਈਵ ਦੇ ਵਿੱਚ ਸਾਡੇ ਕੋਲੇ ਆਹ ਕਲੈਕਸ਼ਨ ਹੈ, ਇਸ ਤੋਂ ਬਾਅਦ ਇਹੀ ਗੀਤ ਵੱਜਣ ਵਾਲਾ ਹੈ। ਕਈ ਵਾਰ ਤਾਂ ਪੈਨ ਡਰਾਈਵ 'ਚ ਗੀਤਾਂ ਦੀ ਸੀਕੁਐਂਸ ਯਾਦ ਹੀ ਹੋ ਜਾਂਦੀ ਹੈ ਵੀ ਇਸ ਤੋਂ ਬਾਅਦ ਇਹੀ ਗੀਤ ਵੱਜੇਗਾ। ਪਰ ਆਕਾਸ਼ਵਾਣੀ ਤੁਹਾਨੂੰ ਰੋਮਾਂਚ ਦਿੰਦਾ ਹੈ, ਆਕਾਸ਼ਵਾਣੀ ਤੁਹਾਡਾ ਮੂਡ ਬਦਲ ਦਿੰਦਾ ਹੈ। ਆਕਾਸ਼ਵਾਣੀ 'ਚ ਚੱਲ ਰਹੇ ਪ੍ਰੋਗਰਾਮ ਤੁਹਾਨੂੰ ਬਹੁਤ ਕੁਝ ਯਾਦ ਦਿਵਾਉਂਦੇ ਨੇ, ਤੁਹਾਡੀ ਚਿੰਤਾਵਾਂ ਵੀ ਘਟਾਉਂਦੇ ਨੇ। ਆਕਾਸ਼ਵਾਣੀ ਨਾਲ ਜੁੜਨਾ ਇੱਕ ਕਿਸਮ ਨਾਲ ਆਪਣੇ ਆਪ ਨਾਲ ਹੀ ਜੁੜਨਾ ਹੈ। ਸੋ ਇਹ ਨਹੀਂ ਹੈ ਕਿ ਘੁਮਿਆਰੀ ਆਪਣਾ ਭਾਂਡਾ ਸੁਲਾ ਰਹੀ ਹੈ। ਤੁਸੀਂ ਆਕਾਸ਼ਵਾਣੀ ਦੇ ਨਾਲ ਜੁੜ ਕੇ ਦੇਖੋ, ਤਜਰਬਾ ਤੁਹਾਡਾ ਆਪਣਾ ਹੋਵੇਗਾ। ਆਕਾਸ਼ਵਾਣੀ ਪੂਰੇ ਮੁਲਕ ਦਾ ਹੈ, ਆਕਾਸ਼ਵਾਣੀ ਤੁਹਾਡਾ ਆਪਣਾ ਹੈ। ਤੁਸੀਂ ਆਪਣੀ ਗੱਡੀ ਦੇ ਵਿੱਚ ਸਾਰੀਆਂ ਫ੍ਰੀਕੁਐਂਸੀਆਂ ਸੈੱਟ ਕਰਕੇ ਰੱਖ ਸਕਦੇ ਹੋ। ਆਟੋ ਸਰਚ ਦੇ ਉੱਤੇ ਤੁਸੀਂ ਆਪਣੇ ਫੋਨ ਦੇ ਉੱਤੇ ਵੀ ਤੁਹਾਡੇ ਆਲੇ ਦੁਆਲੇ ਚੱਲਣ ਵਾਲੇ ਸਾਰੇ ਹੀ local radio station, capital radio station, ਸਾਰੇ ਹੀ ਚੈਨਲ ਆਕਾਸ਼ਵਾਣੀ ਦੇ ਸਰਚ ਕਰਕੇ ਰੱਖ ਸਕਦੇ ਹੋ। ਇਸੇ ਤਰ੍ਹਾਂ ਉਹ ਸਾਰੇ ਚੈਨਲ ਗੱਡੀ ਦੇ ਵਿੱਚ ਵੀ ਤੁਸੀਂ ਸੈੱਟ ਕਰਕੇ ਰੱਖ ਸਕਦੇ ਹੋ। ਵੱਧ ਤੋਂ ਵੱਧ ਆਕਾਸ਼ਵਾਣੀ ਦੇ ਪ੍ਰੋਗਰਾਮਾਂ ਦੇ ਨਾਲ ਜੁੜ ਕੇ ਵਾਪਸ ਨੋਸਟੈਲਜਿਕ ਯਾਦਾਂ ਨੂੰ ਤੁਸੀਂ ਜਿਉਂਵੋ, ਉਸ ਸਮੇਂ ਦੇ ਨਾਲ ਜੁੜੋ। ਧੰਨਵਾਦ।